ਕੁੜਤੀ ਮੇਰੀ ਛੀਟਦੀ, ਦੁਪੱਟਾ ਮੇਰਾ ਲਹਿਰੀਆ, ਲੈਣ ਕਾਹਨੂੰ ਆਇਓ ਹੁਣ ਪੇਕੇ ਸਾਨੂੰ ਵੈਰੀਆ, ਜਾ ਮਾਂ ਦੀਆਂ ਪੱਕੀਆਂ ਖਾ। ਓਏ ਢੋਲਾ ਵੇ, ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਵੇ। ਦੇਵਰ ਭੈੜਾ ਛੋਟਾ ਤਾਂ ਮੈਨੂੰ ਕੱਢੇ ਦੰਦੀਆਂ, ਮਾਂ ਨੂੰ ਸੱਦ ਲਿਆਇਆ ਜਾ ਅੰਬੀਆਂ ਮੈਂ ਚੱਖੀਆਂ, ਸੁੱਕੇ ਪਏ ਨੇ ਸਾਹ। ਓ ਜਾ ਢੋਲਾ ਵੇ, ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਈ ਵੇ। ਨਣਦ ਮਿਹਣੇ ਮਾਰਦੀ, ਸਿੱਧਾ ਕਲੇਜਾ ਸਾੜਦੀ, ਸਿਰ ਨੂੰ ਕੰਘਾ ਲਾਵਾਂ, ਸਿਰ ਪਿਆ ਮੇਰਾ ਸਾੜਦੀ, ਰੱਖਣ ਦੇ ਨਾ ਚਾਅ। ਓਏ ਢੋਲਾ ਵੇ, ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਈ ਵੇ। ਜਾ ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਈ ਵੇ। ਸਹੁਰੇ ਜਾਂਦਿਆਂ ਪਾਉਂਦੀਆਂ ਵੰਨ ਸਵੰਨੀਆਂ ਚੂੜੀਆਂ, ਨਿੱਤ ਚੁਗਾਉਂਦੀ ਸੋਹਣਿਆ ਅੰਮਾ ਤੇਰੀ ਰੋੜੀਆਂ, ਉੱਤੋਂ ਪੈਂਦੀ ਮਾਰ। ਜਾ ਢੋਲਾ ਵੇ, ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਈ ਵੇ। ਜਾ ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਈ ਵੇ। ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਈ ਵੇ।